ਇੱਕ ਅੰਨ੍ਹਾ ਵਿਅਕਤੀ ਰੋਜ਼ ਸ਼ਾਮ ਨੂੰ ਸੜਕ ਦੇ ਕਿਨਾਰੇ ਖੜ੍ਹਾ ਹੋ ਕੇ ਭੀਖ ਮੰਗਿਆ ਕਰਦਾ ਸੀ। ਜੋ ਥੋੜ੍ਹੇ ਬਹੁਤ ਪੈਸੇ ਮਿਲ ਜਾਂਦੇ, ਉਹਨਾਂ ਨਾਲ ਆਪਣਾ ਗੁਜ਼ਾਰਾ ਕਰਦਾ ਸੀ। ਇੱਕ ਸ਼ਾਮ ਉੱਥੇ ਇੱਕ ਬਹੁਤ ਵੱਡੇ ਰਈਸ ਲੰਘ ਰਹੇ ਸਨ। ਉਹਨਾਂ ਨੇ ਉਸ ਅੰਨ੍ਹੇ ਨੂੰ ਵੇਖਿਆ ਤੇ ਉਹਨਾਂ ਨੂੰ ਅੰਨ੍ਹੇ ਦੀ ਕੰਗਾਲੀ 'ਤੇ ਬਹੁਤ ਤਰਸ ਆਇਆ ਅਤੇ ਉਹ ਸੌ ਰੁਪਏ ਦਾ ਨੋਟ ਉਸਦੇ ਹੱਥ ਵਿੱਚ ਰੱਖਦੇ ਹੋਏ ਅੱਗੇ ਤੁਰ ਪਏ। ਉਸ ਅੰਨ੍ਹੇ ਆਦਮੀ ਨੇ ਨੋਟ ਨੂੰ ਟੋਹ ਕੇ ਵੇਖਿਆ ਅਤੇ ਸਮਝਿਆ ਕਿ ਕਿਸੇ ਆਦਮੀ ਨੇ ਉਸ ਨਾਲ ਸ਼ਰਾਰਤ ਭਰਿਆ ਮਜ਼ਾਕ ਕੀਤਾ ਹੈ, ਕਿਉਂਕਿ ਉਸਨੇ ਸੋਚਿਆ ਕਿ ਹੁਣ ਤੱਕ ਉਸਨੂੰ ਸਿਰਫ਼ ਪੰਜ ਰੁਪਏ ਤੱਕ ਦੇ ਹੀ ਨੋਟ ਮਿਲਿਆ ਕਰਦੇ ਸਨ, ਜੋ ਕਿ ਹੱਥ ਵਿੱਚ ਫੜਨ 'ਤੇ ਸੌ ਦੇ ਨੋਟ ਦੇ ਮੁਕਾਬਲੇ ਬਹੁਤ ਛੋਟਾ ਲੱਗਦਾ ਸੀ ਅਤੇ ਉਸਨੂੰ ਲੱਗਿਆ ਕਿ ਕਿਸੇ ਨੇ ਸਿਰਫ਼ ਕਾਗਜ਼ ਦਾ ਟੁਕੜਾ ਉਸਦੇ ਹੱਥ ਵਿੱਚ ਫੜਾ ਦਿੱਤਾ ਹੈ ਅਤੇ ਉਸਨੇ ਨੋਟ ਨੂੰ ਉਦਾਸ ਮਨ ਨਾਲ ਕਾਗਜ਼ ਸਮਝ ਕੇ ਜ਼ਮੀਨ 'ਤੇ ਸੁੱਟ ਦਿੱਤਾ। ਇੱਕ ਭਲਾ ਪੁਰਸ਼ ਜੋ ਉੱਥੇ ਖੜ੍ਹਾ ਇਹ ਦ੍ਰਿਸ਼ ਵੇਖ ਰਿਹਾ ਸੀ, ਉਸਨੇ ਨੋਟ ਨੂੰ ਚੁੱਕਿਆ ਅਤੇ ਅੰਨ੍ਹੇ ਵਿਅਕਤੀ ਨੂੰ ਦਿੰਦੇ ਹੋਏ ਕਿਹਾ, "ਇਹ ਸੌ ਰੁਪਏ ਦਾ ਨੋਟ ਹੈ।" ਉਦੋਂ ਉਹ ਬਹੁਤ ਖੁਸ਼ ਹੋਇਆ ਅਤੇ ਉਸਨੇ ਆਪਣੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ। ਇਸ ਸਿੱਖਿਆ: ਗਿਆਨ ਦੀਆਂ ਅੱਖਾਂ ਦੀ ਘਾਟ ਵਿੱਚ ਅਸੀਂ ਸਭ ਵੀ ਭਗਵਾਨ ਦੇ ਅਥਾਹ ਦਾਨ ਨੂੰ ਵੇਖ ਕੇ ਇਹ ਸਮਝ ਹੀ ਨਹੀਂ ਪਾਉਂਦੇ ਅਤੇ ਹਮੇਸ਼ਾ ਇਹੀ ਕਹਿੰਦੇ ਰਹਿੰਦੇ ਹਾਂ ਕਿ ਸਾਡੇ ਕੋਲ ਕੁਝ ਨਹੀਂ, ਸਾਨੂੰ ਕੁਝ ਨਹੀਂ ਮਿਲਿਆ, ਅਸੀਂ ਸਾਧਨਹੀਣ ਹਾਂ। ਪਰ ਜੇਕਰ ਸਾਨੂੰ ਜੋ ਨਹੀਂ ਮਿਲਿਆ ਉਹਨਾਂ ਸਭ ਦੀ ਸ਼ਿਕਾਇਤ ਕਰਨਾ ਛੱਡ ਕੇ ਜੋ ਮਿਲਿਆ ਹੈ ਉਸਦੀ ਮਹੱਤਤਾ ਨੂੰ ਸਮਝੀਏ ਤਾਂ ਸਾਨੂੰ ਪਤਾ ਲੱਗੇਗਾ ਕਿ ਜੋ ਸਾਨੂੰ ਸਭ ਨੂੰ ਮਿਲਿਆ ਹੈ ਉਹ ਘੱਟ ਨਹੀਂ, ਅਦਭੁਤ ਹੈ।